ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਖੀਰ। ਆਪਣਾ ਕਿਲੋ ਦੁੱਧ ਹੋ ਗਿਆ ਗਰਮ। ਇਹਦੇ ਵਿੱਚ ਆਪਾਂ ਨੇ ਦੋ ਛੋਟੀਆਂ ਇਲਾਇਚੀਆਂ ਪਾਤੀਆਂ ਤੇ ਜਿਹੜੇ ਆਪਾਂ ਨੇ ਚੌਲ ਭਿਉਂਤੇ ਹੋਏ ਸੀ ਅੱਧੀ ਕੌਲੀ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਹੁਣ ਆਪਣੀ ਜੀ ਖੀਰ ਰਿੰਨਣ ਨੂੰ ਅੱਧਾ ਘੰਟਾ ਲੱਗੂਗਾ। ਆਪਾਂ ਨੇ ਸਲੋ ਗੈਸ ਰੱਖਿਆ ਹੋਇਆ। ਖੀਰ ਆਪਣੀ ਜੀ ਰਿੱਝ ਰਹੀ ਆ। ਇਹਦੇ ਵਿੱਚ ਆਪਾਂ ਚੀਨੀ ਫਿਰ ਇਹ ਬਣੀ ਤੋਂ ਬਾਅਦ 'ਚ ਐਡ ਕਰਾਂਗੇ ਤੇ ਡਰਾਈ ਫਰੂਟ ਵੀ ਆਪਾਂ ਇਹ ਤੋਂ ਬਾਅਦ 'ਚ ਪਾਵਾਂਗੇ। ਆਪਣੀ ਜੀ ਖੀਰ ਬਣ ਕੇ ਬਿਲਕੁਲ ਰੈਡੀ ਆ। ਇਹਦੇ ਵਿੱਚ ਆਪਾਂ ਪਾ ਦਾਂਗੇ ਹੁਣ ਚੀਨੀ। ਚੀਨੀ ਇਹ ਆਪਣੀ ਡੇਢ ਸੌ ਗ੍ਰਾਮ ਆ। ਆਪਾਂ ਇਹਦੇ ਵਿੱਚ ਠੰਡੀ ਹੋਈ ਤੇ ਡਰਾਈ ਫਰੂਟ ਪਾਵਾਂਗੇ ਜੀ। ਬਹੁਤ ਜ਼ਿਆਦਾ ਹਜੇ ਗਰਮ ਆ। ਆਪਾਂ ਚੀਨੀ ਨੂੰ ਜੀ ਪੰਜ ਮਿੰਟ ਸੇਕ ਲਵਾਵਾਂਗੇ। ਇਹਦੇ ਵਿੱਚ ਆਪਾਂ ਨੇ ਕਿਸਮਿਸ ਦਿੱਤੀ ਪਾ। ਖੀਰ ਬਣ ਕੇ ਆਪਣੀ ਬਿਲਕੁਲ ਰੈਡੀ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਡਰਾਈ ਫਰੂਟ। ਆਪਣੀ ਜੀ ਖੀਰ ਬਣ ਕੇ ਬਿਲਕੁਲ ਰੈਡੀ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਡਰਾਈ ਫਰੂਟ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਕਰਦੇ ਹਾਂ ਵੀਡੀਓ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।